ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. Punjab ਵਿੱਚ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੀ ਅੱਜ ਨਿਆਂਇਕ ਹਿਰਾਸਤ ਖਤਮ ਹੋ ਰਹੀ ਹੈ। ਅੱਜ ਉਹਨਾਂ ਨੂੰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਵਿਰੋਧ ਪ੍ਰਦਰਸ਼ਨ ਕਰਨ ਦੇ ਸ਼ੱਕ ਕਾਰਨ ਘਰਾਂ ਵਿੱਚ ਨਜ਼ਰਬੰਦ ਕੀਤਾ ਜਾਣਾ ਸ਼ੁਰੂ ਹੋ ਗਿਆ ਹੈ। ਜ਼ਿਕਰਯੋਗ ਇਹ ਹੈ ਕਿ ਮਜੀਠੀਆ 26 ਜੂਨ ਨੂੰ ਵਿਜੀਲੈਂਸ ਦੀ ਹਿਰਾਸਤ ਵਿੱਚ ਸੀ। 6 ਜੁਲਾਈ ਨੂੰ ਮਜੀਠੀਆ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਗਿਆ ਸੀ। ਉਹ ਪਿਛਲੇ 14 ਦਿਨ ਤੋਂ ਨਵੀਂ ਨਾਭਾ ਜੇਲ੍ਹ ਵਿੱਚ ਬੰਦ ਸੀ। ਪਿਛਲੇ 14 ਦਿਨਾਂ ਵਿੱਚ ਵਿਜੀਲੈਂਸ ਟੀਮਾਂ ਨੇ ਬਿਕਰਮ ਮਜੀਠੀਆ ਦੇ ਅੰਮ੍ਰਿਤਸਰ ਅਤੇ ਮਜੀਠਾ ਸਥਿਤ ਘਰ ਅਤੇ ਦਫ਼ਤਰ ਵਿੱਚ ਦੋ ਵਾਰੀ ਛਾਪੇਮਾਰੀ ਕੀਤੀ ਹੈ। ਉਮੀਦ ਹੈ ਕਿ ਇਸ ਸਮੇਂ ਦੌਰਾਨ ਹੋਈ ਰਿਕਵਰੀ ਬਾਰੇ ਜਾਣਕਾਰੀ ਅੱਜ ਅਦਾਲਤ ਵਿੱਚ ਦਿੱਤੀ ਜਾ ਸਕਦੀ ਹੈ। ਬਿਕਰਮ ਮਜੀਠੀਆ ਨੂੰ ਅਦਾਲਤ ਵਿੱਚ ਲਿਆਉਣ ਤੋਂ ਪਹਿਲਾਂ ਸੁਰੱਖਿਆ ਪ੍ਰਬੰਧ ਸਖਤ ਕੀਤੇ ਜਾ ਰਹੇ ਹਨ। ਪੰਜਾਬ ਪੁਲਿਸ ਨੇ ਕੁਝ ਅਕਾਲੀ ਆਗੂਆਂ ਨੂੰ ਹਿਰਾਸਤ ਵਿੱਚ ਲੈਣਾ ਸ਼ੁਰੂ ਕਰ ਦਿੱਤਾ ਹੈ। ਪਿਛਲੇ ਸੁਣਵਾਈ ਦੌਰਾਨ ਅਕਾਲੀ ਦਲ ਦੇ ਆਗੂਆਂ ਵੱਲੋਂ ਕੀਤੇ ਗਏ ਵਿਰੋਧ ਪ੍ਰਦਰਸ਼ਨ ਤੋਂ ਬਾਅਦ ਇਤਿਹਾਈ ਕਦਮ ਵਜੋਂ ਕਦਮ ਇਹ ਚੁੱਕਿਆ ਜਾ ਰਿਹਾ ਹੈ। ਪਿਛਲੇ 14 ਦਿਨਾਂ ਵਿੱਚ ਬਿਕਰਮ ਮਜੀਠੀਆ ਨੇ ਮੋਹਾਲੀ ਅਦਾਲਤ ਵਿੱਚ ਦੋ ਵਾਰੀ ਅਰਜ਼ੀਆਂ ਦਾਇਰ ਕੀਤੀਆਂ ਹਨ, ਜਿਸ ਵਿੱਚ ਇੱਕ ਬੈਰਕ ਬਦਲਣ ਲਈ ਹੈ ਤੇ ਦੂਜੀ ਘੰਟੀ ਲਗਾਉਣ ਲਈ ਹੈ। ਜ਼ਮਾਨਤ ਅਰਜ਼ੀ ਮਾਮਲੇ ਵਿੱਚ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ ਕਿ ਇਸ ਤੇ ਸੁਣਵਾਈ 22 ਜੁਲਾਈ ਨੂੰ ਹੋਵੇਗੀ। ਬੈਰਕ ਬਦਲਣ ਦੇ ਮਾਮਲੇ ਵਿੱਚ ਵਕੀਲਾਂ ਨੇ ਪਟੀਸ਼ਨ ਵਿੱਚ ਦਲੀਲ ਦਿੱਤੀ ਹੈ ਕਿ ਉਹ ਵਿਧਾਇਕ ਅਤੇ ਸਾਬਕਾ ਮੰਤਰੀ ਰਹਿ ਚੁੱਕੇ ਹਨ, ਇਸ ਲਈ ਉਹਨਾਂ ਨੂੰ ਜੇਲ੍ਹ ਮੈਨੂਅਲ ਅਨੁਸਾਰ ਸੰਤਰੀ ਸ਼੍ਰੇਣੀ ਦੀਆਂ ਸਹੂਲਤਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਹਨ ਅਤੇ ਉਹਨਾਂ ਨੂੰ ਹੋਰ ਦੋਸ਼ੀ ਜਾਂ ਮੁਕੱਦਮੇ ਅਧੀਨ ਕੈਦੀਆਂ ਤੋਂ ਵੱਖਰਾ ਰੱਖਿਆ ਜਾਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਸਨੇ ਅਦਾਲਤ ਤੋਂ ਗ੍ਰਿਫਤਾਰੀ ਦੇ ਆਧਾਰਾਂ ਤੇ ਜੇਲ੍ਹ ਮੈਨੂਅਲ ਦੀ ਕਾਪੀ ਵੀ ਮੰਗੀ ਹੈ।
ਦੇਖੋ, ਅੱਜ ਬਿਕਰਮ ਮਜੀਠੀਆ ਸਾਹਿਬ ਨੂੰ ਮੋਹਾਲੀ ਦੀ ਅਦਾਲਤ ਦੇ ਵਿੱਚ ਪੇਸ਼ ਕਰਨਾ ਹੈ, ਕਿਉਂਕਿ ਉਹਨਾਂ ਦਾ ਜਿਹੜਾ 14 ਦਿਨ ਦਾ ਜੁਡੀਸ਼ੀਅਲ ਰਿਮਾਂਡ ਹੈ, ਉਹ ਅੱਜ ਖਤਮ ਹੋ ਰਿਹਾ। ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਹੁਕਮਾਂ ਤੇ ਸਵੇਰ ਤੋਂ ਹੀ ਸਾਰੀ ਪੰਜਾਬ ਪੁਲਿਸ ਫਿਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਹੋਣ, ਵਰਕਰ ਹੋਣ, ਉਹਨਾਂ ਨੂੰ ਡਿਟੇਨ ਕਰਨ ਤੇ ਲੱਗੀ ਹੈ। ਯੂਥ ਅਕਾਲੀ ਦਲ ਦੇ ਪ੍ਰਧਾਨ ਝਿੰਜਰ ਸਾਹਿਬ ਪਰਿਵਾਰ ਸਮੇਤ ਹੀ ਉਹਨਾਂ ਨੂੰ 4 ਵਜੇ ਡਿਟੇਨ ਕਰ ਲਿਆ। ਪਾਰਟੀ ਦੇ ਸਾਬਕਾ ਐਮਐਲਏ ਫਿਲੌਰ ਤੋਂ, ਉਹਨਾਂ ਨੂੰ ਡਿਟੇਨ ਕੀਤਾ। ਹੋਰ ਸੀਨੀਅਰ ਲੀਡਰ ਹੈ ਜਿਹੜੇ, ਉਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਬੈਠੀ ਹੈ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਹੁਣ ਆਪਾਂ ਐਮਰਜੈਂਸੀ ਐਲਾਨ ਦਿੱਤੀ ਹੈ? ਕੀ ਪੰਜਾਬ ਦੇ ਵਿੱਚ ਧਰਨੇ, ਪ੍ਰਦਰਸ਼ਨ, ਪ੍ਰੋਟੈਸਟ ਤੇ ਪੂਰਨ ਤੌਰ ਤੇ ਰੋਕ ਹੈ? ਮੁੱਖ ਮੰਤਰੀ ਸਾਹਿਬ, ਤੁਸੀਂ ਨਾ ਵਾਇਸਰਾਏ ਵਾਂਗੂ ਇਲਾਹੀ ਹੁਕਮ ਛੱਡ ਰਹੇ ਹੋ। ਜਿੱਦਾਂ ਆਜ਼ਾਦੀ ਤੋਂ ਪਹਿਲਾਂ ਕ੍ਰਾਂਤੀਕਾਰੀਆਂ ਨੂੰ, ਦੇਸ਼ ਭਗਤਾਂ ਨੂੰ ਕੈਦ ਕਰ ਲਿੱਤਾ ਜਾਂਦਾ ਸੀ ਘਰਾਂ ਦੇ ਵਿੱਚ, ਉਸੇ ਤਰੀਕੇ ਅੱਜ ਜੋ ਪੰਜਾਬ ਦੀ ਆਵਾਜ਼ ਚੱਕਦੇ ਨੇ, ਜੋ ਲੋਕ ਮੁੱਦਿਆਂ ਦੀ ਆਵਾਜ਼ ਚੱਕਦੇ ਨੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਸਹਾਰੇ ਨਹੀਂ ਜਾਂਦੇ ਤੇ ਉਹਨਾਂ ਦੀ ਆਵਾਜ਼ ਬੰਦ ਕਰਨ ਦੇ ਲਈ ਇਹ ਸਾਰੇ ਕਦਮ ਤੁਹਾਡੇ ਵੱਲੋਂ ਚੱਕੇ ਜਾਂਦੇ। ਮੈਂ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇੱਕ ਪਾਸੇ ਤਾਂ ਆਪਾਂ ਕਹਿੰਦੇ ਹਾਂ ਕਿ ਆਪਾਂ ਪਰਚਾ ਹੀ ਬੜੇ ਪੱਕੇ ਪੈਰੀ ਦਿੱਤਾ। ਜੇ ਇੰਨੇ ਪੱਕੇ ਪੈਰੀ ਪਰਚਾ ਦਿੱਤਾ ਹੈ, ਫਿਰ ਡਰ ਕਾਹਦਾ? ਫਿਰ ਅਦਾਲਤਾਂ ਦੇ ਉੱਤੇ ਆਪਾਂ ਪਰਦੇ ਕਿਉਂ ਪਾਉਂਦੇ ਹਾਂ? ਫਿਰ ਗੱਡੀਆਂ 'ਚ ਬਿਕਰਮ ਮਜੀਠੀਆ ਨੂੰ ਲੁਕੋ ਕੇ ਕਿਉਂ ਪੇਸ਼ ਕਰਦੇ ਹਾਂ? ਕਰੋ ਪੱਤਰਕਾਰਾਂ ਦੇ ਰੂਬਰੂ।
ਔਰ ਅੱਜ ਮੈਨੂੰ ਹੁਣੇ ਪਤਾ ਲੱਗਿਆ ਕਿ ਨਾਭਾ ਦੇ ਵਿੱਚ ਜਿੱਥੋਂ ਬਿਕਰਮ ਮਜੀਠੀਆ ਸਾਹਿਬ ਨੂੰ ਲੈ ਕੇ ਚੱਲਣਾ ਹੈ, ਉੱਥੇ ਇੱਕ ਪੱਤਰਕਾਰ ਵੀਰ ਦੇ ਨਾਲ ਵੀ ਬਦਸਲੂਕੀ ਕੀਤੀ ਗਈ, ਉਹਦਾ ਫੋਨ ਖੋਹਿਆ ਗਿਆ, ਕਹਿੰਦੇ ਤੂੰ ਫੋਟੋ ਨਹੀਂ ਖਿੱਚਣੀ। ਕਾਹਦੇ ਲਈ ਡਰ ਰਹੀ ਹੈ ਮਾਨ ਸਾਹਿਬ ਦੀ ਸਰਕਾਰ? ਕਿਉਂਕਿ ਪਤਾ ਹੈ ਕਿ ਆਮਦਨ ਦੇ ਵੱਧ ਜਾਇਦਾਦ ਦੇ ਕੇਸ 'ਚ ਤਾਂ ਡਰੱਗ 'ਚ ਡਰੱਗ ਨਹੀਂ ਸੀ ਲੱਭਿਆ, ਹੁਣ ਇਹਦੇ 'ਚ ਜਾਇਦਾਦ ਨਹੀਂ ਲੱਭ ਰਹੀ। ਪਰ ਇਹ ਜਿਹੜਾ ਸੱਚ ਹੈ, ਇਹ ਕਿੰਨੇ ਕੁ ਦਿਨ ਆਪਾਂ ਲੁਕੋ ਲਾਂਗੇ? ਤੇ ਕਮਾਲ ਦੀ ਗੱਲ ਦੇਖੋ ਕਿ ਇੱਕ ਪਾਸੇ ਤਾਂ ਅੱਜ ਮਜੀਠੀਆ ਸਾਹਿਬ ਨੂੰ ਪੇਸ਼ ਕਰਨਾ ਮੋਹਾਲੀ ਦੀ ਅਦਾਲਤ ਦੇ ਵਿੱਚ, ਦੂਜੇ ਪਾਸੇ ਜਾਣ ਕੇ ਅੱਜ ਦਾ ਦਿਨ ਚੁਣਿਆ ਗਿਆ ਕਿ ਦਿੱਲੀ ਦੇ ਘਰ ਜਾ ਕੇ ਅਸੀਂ ਇਵੈਲੂਏਸ਼ਨ ਕਰਨੀ ਹੈ। ਇਹ ਜਿਹੜੇ 10 ਆਰਟੀਕਲ ਅਸੀਂ ਮੋਹਾਲੀ ਦੀ ਕੋਰਟ 'ਚ ਵਿਜੀਲੈਂਸ ਕਹਿੰਦੀ ਹੈ ਕਿ ਲਿਖ ਕੇ ਦਿੱਤੇ ਨੇ, ਮਤਲਬ ਕੀ ਆਰਟੀਕਲ ਨੇ? ਸੋਫੇ ਦੀ ਕੀਮਤ ਤੈਅ ਕਰਨੀ ਹੈ, ਟੀਵੀ ਦੀ, ਫਰਿੱਜ ਦੀ, ਮਾਈਕ੍ਰੋਵੇਵ ਦੀ। ਸਿਰਫ ਕਿਉਂ ਕਿ ਜੀ ਕਿਉਂਕਿ ਕੋਰਟ ਦਾ ਹੁਕਮ ਹੈ ਕਿ ਵਕੀਲ ਦੀ ਹਾਜ਼ਰੀ 'ਚ ਹੋਊਗਾ, ਵਕੀਲ ਨੂੰ ਅਸੀਂ ਦਿੱਲੀ ਭੇਜ ਕੇ ਉਧਰ ਮਜੀਠੀਆ ਸਾਹਿਬ ਨੂੰ ਅਸੀਂ ਅਦਾਲਤ ਦੇ ਵਿੱਚ ਪੇਸ਼ ਕਰਨਾ ਹੈ। ਇਹ ਜਿਹੜੀ ਦੋਗਲੀ ਨੀਤੀ ਆਮ ਆਦਮੀ ਪਾਰਟੀ ਦੀ ਹੈ, ਇਹ ਜਿਹੜਾ ਦੋਗਲਾ ਚਰਿੱਤਰ ਹੈ, ਗੱਲਾਂ ਤਾਂ ਕਰਨੀਆਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀਆਂ, ਗੱਲਾਂ ਤਾਂ ਕਰਨੀਆਂ ਅੰਬੇਦਕਰ ਜੀ ਦੀਆਂ, ਤੇ ਮੁੱਖ ਮੰਤਰੀ ਸਾਹਿਬ ਇਹ ਤੁਸੀਂ ਕੰਮ ਕਿਹੜੇ ਕਰ ਰਹੇ ਹੋ? ਕੰਮ ਸਾਰੇ ਹੀ ਤੁਹਾਡੇ ਡਿਕਟੇਟਰਸ਼ਿਪ ਵਾਲੇ ਨੇ। ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ 1.5 ਸਾਲ ਦਾ ਸਮਾਂ ਮੁੱਖ ਮੰਤਰੀ ਸਾਹਿਬ, ਜੋ ਲੋਕਾਂ ਨਾਲ ਵਾਅਦੇ ਕੀਤੇ ਨੇ ਉਹ ਵਾਅਦੇ ਪੂਰੇ ਕਰੋ, ਕਿਉਂਕਿ ਪੰਜਾਬ ਦੇ ਹਾਲਾਤ ਬਹੁਤ ਚਿੰਤਾਜਨਕ ਨੇ। ਉਰੇ ਡਾਕਟਰਾਂ ਨੂੰ ਕਲੀਨਿਕਾਂ 'ਚ ਵੜ ਕੇ ਗੋਲੀ ਮਾਰ ਦਿੱਤੀ ਜਾਂਦੀ ਹੈ, ਵੱਡੇ ਵੱਡੇ ਵਪਾਰੀਆਂ ਦੇ ਕਤਲ ਹੋ ਰਹੇ ਨੇ। ਹੁਣ ਤਾਂ ਦਰਬਾਰ ਸਾਹਿਬ ਜਿਹੜਾ ਰੂਹਾਨੀਅਤ ਦਾ ਕੇਂਦਰ ਹੈ, ਜਿਹੜਾ ਆਸਥਾ ਦਾ ਕੇਂਦਰ ਹੈ, ਦੇਸ਼ ਵਿਦੇਸ਼ 'ਚ ਜਿੱਥੇ ਲੱਖਾਂ ਦੀ ਗਿਣਤੀ ਦੀ ਸੰਗਤ ਹੈ ਜਿਹੜੀ ਜਿਹਦੀ ਆਸਥਾ ਦਰਬਾਰ ਸਾਹਿਬ ਦੇ ਵਿੱਚ, ਉੱਥੋਂ ਬੰਬ ਤੇ ਉਡਾਉਣ ਦੀਆਂ ਈਮੇਲਾਂ ਆ ਰਹੀਆਂ ਨੇ। ਪਰ ਆਪਾਂ ਪੋਲੀਟੀਕਲ ਵੈਂਡੇਟਾ ਦੇ ਵਿੱਚ ਰੁੱਝੇ ਹੋਏ ਹਾਂ। ਭਗਵੰਤ ਮਾਨ ਸਾਹਿਬ ਦੀ ਸਰਕਾਰ ਦਾ ਇੱਕੋ ਮਕਸਦ ਹੈ ਕਿ ਵਿਰੋਧੀਆਂ ਦੀ ਜ਼ੁਬਾਨ ਬੰਦ ਕਰ ਦਿਓ, ਕਿਉਂਕਿ ਉਹ ਪੰਜਾਬ ਦੀ ਗੱਲ ਕਰਦੇ ਨੇ, ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ। ਸੋ ਇਸ ਤਰੀਕੇ ਦੀ ਜਿਹੜੀ ਨੀਤੀ ਹੈ, ਉਹਨੇ ਆਮ ਆਦਮੀ ਪਾਰਟੀ ਨੂੰ ਅੱਜ ਲੋਕਾਂ ਦੇ ਵਿੱਚ ਐਕਸਪੋਜ਼ ਕਰਤਾ। ਔਰ ਮੁੱਖ ਮੰਤਰੀ ਸਾਹਿਬ, ਇਸ ਗੱਲਾਂ ਦਾ ਹਿਸਾਬ ਹੋਣਾ, ਲੋਕਾਂ ਨੇ ਤੁਹਾਡੇ ਤੋਂ ਇਹ ਗੱਲਾਂ ਦਾ ਜਵਾਬ ਲੈਣਾ।